ਦੀਆਂ ਸਾਰੀਆਂ ਜਿਹੜੀਆਂ ਕਾਰਾਂ, ਇਹ ਮੰਨ ਲਓ ਵੀ ਕ੍ਰਿਸਟਾ ਕਾਰਾਂ ਜੀ, ਇਹ ਕਾਰਾਂ ਤੁਸੀਂ ਆਉਣ ਸਾਰ ਜੇ ਤੁਹਾਡਾ ਫਿਰ ਵੀ ਮਨ ਨਹੀਂ ਖੜਦਾਗਾ, ਤੁਸੀਂ ਏਜੰਸੀ ਜਿਹਦਾ ਜਾ ਕੇ ਰਿਕਾਰਡ ਚੈੱਕ ਕਰਵਾ ਕੇ ਉਸ ਤੋਂ ਬਾਅਦ ਦੇ ਵਿੱਚ ਮੰਨ ਲਓ ਵੀ ਸਾਡੇ ਨਾਲ ਮੰਨ ਲਓ ਪ੍ਰਾਈਸ ਫਿਕਸ ਕਰ ਸਕਦੇ ਹੋ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ।
ਹਾਂ, ਬਿਲਕੁਲ ਰਿਕਾਰਡ ਚੈੱਕ ਕਰਾ ਦੇ, ਬਿਲਕੁਲ ਵਰੰਟੀ ਹੋਊਗੀ।
ਲਓ ਜੀ ਬਈ, ਮਤਲਬ ਰਿਕਾਰਡ ਚੈੱਕ ਕਰਵਾ ਕੇ।
ਮੇਰੀ 34,000 ਚੱਲੀ ਹੈ ਤੇ 34,000 ਹੀ ਚੱਲੀ ਹੋਈ ਹੈ।
ਠੀਕ ਹੈ,
ਜੇ ਉਹ 49,000 ਚੱਲੀ ਹੈ ਤੇ 49,000 ਹੀ ਚੱਲੀ ਹੋਈ ਆ।
ਠੀਕ ਹੈ, ਓਕੇ।
ਇਹਦੀ ਵਰੰਟੀ ਫੁੱਲ ਆ ਜੀ ਮੇਰੀ।
ਹਾਂਜੀ
ਜਿਹੜੀ ਮੇਰੀ ਕਾਰ ਦੀ ਕੋਈ ਵੀ ਮੰਨ ਲਓ ਵੀ ਟਰਾਈ ਲਾਓਗੇ ਤੁਸੀਂ, ਕੋਈ ਟਰਾਈ ਦੇ ਵਿੱਚ ਤੁਸੀਂ ਮੈਨੂੰ ਕੋਈ ਵੀ ਨੁਕਸ ਦੱਸੋਗੇ, ਮੈਂ ਤੁਹਾਨੂੰ ਮੌਕੇ ਤੇ ਹੀ ਜਿਹੜਾ ਤੁਸੀਂ ਨੁਕਸ ਦੱਸੋਗੇ ਮੈਂ ਕਰਵਾ ਕੇ ਦੇਵਾਂਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਜਾਣ ਤੱਕ ਕੋਈ ਪੈਸਾ ਤੁਹਾਡਾ ਮੈਂ ਨਹੀਂ ਲੱਗਣ ਦਿੰਦਾ।
ਲਓ ਹਾਂਜੀ
2021 ਮਾਡਲ ਹੈ ਜੀ, 2021 ਮਾਡਲ ਹੈ, S11 ਆ ਜੀ, 82,000 ਰਨਿੰਗ ਹੈ ਇਹਦੀ, 82,000 ਰਨਿੰਗ ਹੈ, ਨਵੀਂ ਆ ਕਾਰ।
ਹਾਂਜੀ, ਪੈਸੇ।
ਇਹਦੇ ਵੀ ਐਕਸਟਰਾ ਲਾਈਟ ਟਾਇਰ ਲੱਗੇ ਹੋਏ ਆ ਜੀ, ਐਕਸਟਰਾ ਮਤਲਬ ਵੀ ਮਹਿੰਗੇ ਲਾਈਟ ਟਾਇਰ ਲੱਗੇ ਹੋਏ, ਅਸੈਸਰੀ ਮਹਿੰਗੀ ਲੱਗੀ ਹੋਈ ਹੈ।
ਹਾਂਜੀ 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 ਹਾਂਜੀ।
ਹਾਂ, ਇਹਦਾ ਪ੍ਰਾਈਸ ਹੈਗਾ 16.5 ਲੱਖ ਰੁਪਏ ਜੀ।
22 ਮਾਡਲ, ਆਟੋਮੈਟਿਕ, 4x4, explore, luxury ਵਾਲਾ ਮਾਡਲ ਜਿਹੜਾ ਟੌਪ ਹੁੰਦਾ।
74,000 ਚੱਲੀ ਹੋਈ ਹੈ ਜੀ, 74,000 ਚੱਲੀ ਹੋਈ ਹੈ, 17.5 ਲੱਖ ਰੁਪਏ ਜੀ।
ਹਾਂਜੀ ਹਾਂ। ਹਾਂਜੀ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਮੁਕਤਸਰ ਸਾਹਿਬ ਖੜਿਆ ਅੱਜ ਆਪਾਂ, ਬਹੁਤ ਵਧੀਆ ਕਾਰਾਂ ਦਵਾਂਗੇ ਤੁਹਾਨੂੰ ਬਾਈ। ਆਪਾਂ car and bike Mahindra first choice ਤੇ ਪਰ ਖੜਿਆ ਅੱਜ, ਤੇ ਗੱਲ ਕਰਾਂ ਵੀ ਬਾਈ ਹੋਰਾਂ ਦਾ ਕਾਰ ਬਾਜ਼ਾਰ ਦਾ ਨਾਮ ਆ shan-e punjab enterprises ਦੇ ਨਾਮ ਤੇ। ਬਾਈ ਵਧੀਆ ਵਧੀਆ ਕਾਰਾਂ ਲੈਣ ਵਾਸਤੇ ਹੁਣ ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਮੇਰੇ ਭਾਈ ਉਰੇ ਮੁਕਤਸਰ ਸਾਹਿਬ ਦੇ ਨੇ ਬਈ ਹਨਾ, ਉਹ ਜ਼ਰੂਰ ਇੱਕ ਵਾਰ ਦੱਸੋ ਵੀ ਹਨਾ ਤੁਸੀਂ ਬਈ ਕਿਹੜੀ ਕਿਹੜੀ ਜਗ੍ਹਾ ਤੋਂ ਬਈ ਹਨਾ, ਤੁਹਾਡਾ ਕਿਹੜਾ ਮਹੱਲਾ, ਕਿਹੜਾ ਸ਼ਹਿਰ ਆ ਬਈ ਦੁਬਾਰੋਂ। ਤੇ ਗੱਲ ਕਰਾਂ ਵੀ ਅੱਜ ਜਿਹੜੀਆਂ ਕਾਰਾਂ ਰਹਿਣਗੀਆਂ ਤੁਹਾਨੂੰ ਗਰੰਟੀ ਵਰੰਟੀ ਮਿਲੂਗੀ ਵਧੀਆ, ਔਰ ਬਾਈ ਹੋਰਾਂ ਵੱਲੋਂ ਬਹੁਤ ਸੋਹਣੀ ਆਫਰ ਚੱਲ ਰਹੀ ਹੈ ਵੀ ਜੋ ਵੀ ਤੁਸੀਂ ਇੱਥੋਂ ਗੱਡੀ ਲੈ ਕੇ ਜਾਓਗੇ ਬਈ ਹਨਾ, ਨਾਲ ਕੰਪਲੀਮੈਂਟਰੀ ਇੱਕ ਪਿਆਰ ਦੇ ਸਦਕਾ ਇੱਕ ਡੀਜ਼ਲ ਦਾ ਟੈਂਕ ਜਾਂ ਪੈਟਰੋਲ ਦਾ ਟੈਂਕ, ਜਿੱਦਾਂ ਦੀ ਵੀ ਕੋਈ ਕਾਰ ਹੋਊਗੀ, ਉਹ ਤੁਹਾਨੂੰ ਫੁੱਲ ਕਰਕੇ ਦਿੱਤਾ ਜਾਊਗਾ। ਬਾਈ ਹੋਰੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਡੇ ਪੇਜ ਦੇ ਉੱਤੇ ਨਾ।
ਸਤਿ ਸ਼੍ਰੀ ਅਕਾਲ।
ਤੇ ਅੱਜ ਜਿਵੇਂ ਮੈਂ ਗੱਡੀਆਂ ਦੇਖ ਰਿਹਾ, ਕਈ ਤੁਹਾਡੇ ਲਈ ਗੱਡੀਆਂ ਇਦਾਂ ਦੀਆਂ ਜਿਹੜੀਆਂ ਅਨਰਜਿਸਟਰਡ ਨੇ, ਮਤਲਬ ਵੀ ਜੇ ਮੈਂ ਲੈ ਕੇ ਜਾਵਾਂ ਮੈਂ ਫਸਟ ਓਨਰ ਬਣੂੰਗਾ ਹਨਾ।
ਬਿਲਕੁਲ,
ਤੇ ਬਾਕੀ ਆਪਣੇ ਕੋਲ ਹੋਰ ਵੀ ਗੱਡੀਆਂ ਕਿੱਦਾਂ ਦੀ ਹੁੰਦੀਆਂ ਆਪਣੇ ਲਵੇ?
ਸਾਰੀਆਂ ਕਾਰਾਂ ਸਾਡੇ ਕੋਲੇ ਬਿਲਕੁਲ ਨਿਊ ਬ੍ਰਾਂਡ ਆ ਜੀ, ਨਾਨ ਐਕਸੀਡੈਂਟ ਆ ਜੀ ਕਾਰ।
ਹਾਂਜੀ, ਓਕੇ,
ਮੇਰੇ ਕੋਲੇ ਸਭ ਤੋਂ ਪਹਿਲੀ ਕਾਰ ਆ ਜੀ ਜਿਹੜੀ 2023 ਮਾਡਲ ਹੈ, 2023 ਮਾਡਲ ਹੈ, 49,000 ਜੈਨੂਅਨ ਏਜੰਸੀ ਰਿਕਾਰਡ ਨਾਲ ਚੱਲੀ ਹੋਈ ਕਾਰ ਹੈ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਕਿਤੋਂ ਵੀ ਕਾਰ ਇਹ ਪੇਂਟ ਨਹੀਂ ਗਈ, ਰੀਪੇਂਟ ਆ ਸਾਰੀ ਕਾਰ।
ਠੀਕ ਹੈ,
ਇਹ ਕਾਰ 19.5 ਪ੍ਰਾਈਜ਼ ਹੈ ਇਹਦਾ, 19.5 ਲੱਖ ਰੁਪਏ।
ਠੀਕ ਹੈ, 19.5 ਲੱਖ ਰੁਪਏ
ਹਾਂਜੀ, ਜੇ ਇਹਦੇ ਤੇ ਤੁਸੀਂ ਲੋਨ ਦੀ ਗੱਲ ਕਰੋਗੇ ਜੀ, ਲੋਨ ਅਸੀਂ ਇੱਥੇ 90% ਅਸੀਂ ਲੋਨ ਕਰ ਦਿਆਂਗੇ ਜੀ।
ਮਤਲਬ।
10% ਤੁਸੀਂ ਪੇਮੈਂਟ ਲਿਆਓ, ਡਾਊਨ ਪੇਮੈਂਟ ਤੇ ਅਸੀਂ ਤੁਹਾਨੂੰ ਕਾਰ ਦੇ ਦਿਆਂਗੇ।
ਠੀਕ ਹੈ।
ਹਾਂਜੀ,
ਲਓ ਜੀ, ਸਿਰਫ 10% ਦੀ ਡਾਊਨ ਪੇਮੈਂਟ ਤੇ ਤੁਸੀਂ ਇਹ ਕਾਰ ਲੈ ਜਾ ਸਕਦੇ ਹੋਗੇ। ਇੱਕ ਵਾਰ ਮੈਂ ਤੁਹਾਨੂੰ ਅੰਦਰੋਂ ਕਾਰ ਚੈੱਕ ਕਰਾ ਦਾਂ। ਇਹ ਅਨਰਜਿਸਟਰਡ ਕਾਰ ਆ ਹਲੇ ਵੀ, ਮਤਲਬ ਵੀ ਗੱਲ ਕਰਾਂ ਜੀ, ਜੋ ਬੰਦਾ ਕਾਰ ਲੈ ਕੇ ਜਾਊਗਾ ਉਹੀ ਫਸਟ ਓਨਰ ਬਣੂਗਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਚਲੋ ਬਾਈ ਇਹਨਾਂ ਤੇ ਅੱਛਾ, ਚੱਲ ਕਿੰਨੀ ਗਈ ਸੀ ਇਹ?
ਇਹ 49,000 ਚੱਲੀ ਆ ਬਿਲਕੁਲ।
49,000। ਠੀਕ ਆ, ਲੈ ਵੀ 49,000।
ਸਾਰੀ ਇਹਦੀ ਅਸੈਸਰੀ ਚੈੱਕ ਕਰ ਲਓ ਜੀ, ਬਿਲਕੁਲ ਟਾਇਰ ਬਿਲਕੁਲ ਨਵਾਂ ਨਿਊ ਬ੍ਰਾਂਡ ਟਾਇਰ ਹੈ ਜੀ ਇਹ।
ਹਾਂਜੀ, ਠੀਕ ਆ ਜੀ।
ਤੇ ਬਈ ਚੈੱਕ ਕਰ ਲਓ, ਕਾਰ ਬਹੁਤ ਸੋਹਣੀ ਕਾਰ ਹੈ ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਕਈ ਮਿੱਤਰ ਕਹਿੰਦੇ ਨਾ ਅਸੀਂ ਯਾਰ ਫਸਟ ਓਨਰ ਹੀ ਕਾਰ ਲੈਣੀ ਆ, ਅੱਜ ਤੁਹਾਨੂੰ ਜ਼ੀਰੋ ਓਨਰ ਹੀ ਕਾਰ ਦੇ ਰਹੇ ਆ ਬਾਈ ਹਨਾ। ਹਾਲ ਤੱਕ ਇਹਦਾ ਕੋਈ ਓਨਰ ਨਹੀਂ ਬਣਿਆ ਪ੍ਰੋਪਰ ਤਰੀਕੇ ਨਾਲ ਤੇ ਤੁਸੀਂ ਇਸ ਕਾਰ ਦੇ ਫਸਟ ਓਨਰ ਬਣ ਸਕਦੇ ਹੈਗੇ। ਆਹ ਕਾਰ ਲਿਜਾ ਸਕਦੇ ਆ ਸਿਰਫ 10% ਡਾਊਨ ਪੇਮੈਂਟ ਦੇ ਕੇ ਬਈ। ਨੈਕਸਟ ਕਾਰ ਆ ਗਈ, ਕਿਹੜੀ ਕਾਰ ਇਹ?
ਨੈਕਸਟ ਕਾਰ ਆ ਜੀ ਆਪਣੇ ਕੋਲ 2019 ਮਾਡਲ ਨੋਵਾ ਕ੍ਰਿਸਟਾ, ਰਨਿੰਗ ਇਹਦੀ ਹੈਗੀ 34,000, ਸਾਰੀ ਆਲ ਓਰੀਜਨਲ, ਕਿਤੋਂ ਵੀ ਕਾਰ ਪੇਂਟ ਹੋਵੇ ਗੱਡੀ ਵਾਪਸ ਲਵਾਂਗੇ।
ਹਾਂਜੀ ਹਾਂ, 34,000। ਠੀਕ ਹੈ, ਓਕੇ।
ਹਾਂ, ਸਾਰੀ ਕਾਰ ਓਰੀਜਨਲ ਪੇਂਟ ਦੀ ਆ, 34,000 ਚੱਲੀ, ਮੀਟਰ ਪੇਂਟ ਦੀ ਗਾਰੰਟੀ, ਸਾਰੀ ਕਾਰ ਦੀ ਵਾਰੰਟੀ 2 ਸਾਲ ਦੀ ਹੋਊਗੀ।
ਲਓ ਜੀ, 2 ਸਾਲ ਦੀ।
ਹਾਂਜੀ,
ਲਓ ਜੀ, ਪੂਰੇ ਪੂਰੇ 2 ਸਾਲ ਦੀ ਵਰੰਟੀ ਆ ਕਾਰ ਦੀ ਤੇ ਤੁਸੀਂ ਆਹ ਕਾਰ ਲਿਜਾ ਸਕਦੇ ਹੋ। ਜਦੋਂ ਤੁਹਾਨੂੰ ਕਹਿੰਦਾ ਵੀ 2 ਸਾਲ ਦੀ ਵਰੰਟੀ ਆ, ਇੰਨੀ ਤਾਂ ਬਈ ਹਨਾ ਕੰਪਨੀ ਕਿੱਥੇ ਦਿੰਦੀ ਹੈ, ਜਾਂ ਅਗਰ ਆਪਾਂ ਸਿੱਧਾ ਦੂਜੀ ਲੋਡ ਕੰਪਨੀ।
ਨਹੀਂ ਇਹ ਸਾਡੀ ਕੰਪਨੀ ਦੀ ਵਾਰੰਟੀ ਹੈ ਜੀ।
ਅੱਛਾ, ਕੰਪਨੀ ਵਰੰਟੀ ਦਊਗੀ ਇਹ। ਠੀਕ ਆ। ਆਜੋ ਤੁਹਾਨੂੰ ਇੱਕ ਵਾਰ ਇਹ ਵੀ ਮੈਂ ਕਾਰ ਅੰਦਰੋਂ ਚੈੱਕ ਕਰਵਾ ਦਾਂ। ਇਹ ਵੀ ਨਵੀਂ ਕਾਰ ਪਈ ਆ ਤੇ ਹੈਡਰੈਸਟ ਦੇ ਹਾਲ ਤੱਕ ਇਹਦੇ ਵੀ ਲਿਫਾਫੇ ਨਹੀਂ ਉਤਰੇ ਹੋਏ। ਬਹੁਤ ਬਹੁਤ ਸੋਹਣੀ ਕਾਰ ਪਈ ਆ, ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਬਾਕੀ ਟੋਯੋਟਾ ਹੈਗਾ ਨਾ ਇੱਕ ਭਰੋਸਾ ਆ, ਇਹ ਕਾਰ ਲੈ ਜਾਓ ਤੇ ਆਪਾਂ ਕਹਦੀਏ ਵੀ ਜ਼ਿੰਦਗੀ ਦੇ ਆਨੰਦ ਲਓਗੇ ਬਈ ਹਨਾ ਜਦੋਂ ਆਹ ਕਾਰ ਲੈ ਗਏ। ਤੇ ਕਾਰ ਸੋਹਣੀ ਬਹੁਤ ਆ। ਤੇ ਇਹਦਾ ਪ੍ਰਾਈਸ ਰੱਖਿਆ ਸੀ ਆਪਾਂ ਕਿੰਨਾ ਕੁ?
ਇਹਦਾ 18.5 ਲੱਖ ਰੁਪਏ ਐਨਓਸੀ ਨਾਲ ਵੀਰ ਜੀ,
ਅੱਛਾ, 18 ਲੱਖ ਤੇ 50,000 ਰੁਪਇਆ ਵਿਦ NOC।
ਐਨਓਸੀ
ਠੀਕ ਹੈ ਜੀ। ਤੇ 2 ਸਾਲ ਦੀ ਵਰੰਟੀ ਆਪਾਂ ਨੂੰ ਮਿਲਣੀ ਹੈ ਤੇ ਨਾਲ ਤੁਹਾਨੂੰ ਡੀਜ਼ਲ ਦਾ ਟੈਂਕ ਬਿਲਕੁਲ ਕੰਪਲੀਮੈਂਟਰੀ ਮਿਲ ਜਾਣਾ ਬਈ ਹਨਾ।
ਬਿਲਕੁਲ ਜੀ।
ਆਹ ਆ ਗਈ ਕਾਰ ਬਈ ਹਨਾ।
2016 ਮਾਡਲ, 20 ਮਾਡਲ ਹੈ ਜੀ।
ਹਾਂਜੀ,
2016 ਮਾਡਲ ਹੈ, 20 ਮਾਡਲ ਹੈ, 95,000 ਰਨਿੰਗ ਚੱਲੀ ਹੋਈ ਹੈ ਜੀ।
ਠੀਕ ਹੈ। ਤੇ ਅਲਾਏ ਬਈ ਹਨਾ ਆਫਟਰ ਮਾਰਕੀਟ ਤੇ ਲੱਗੇ ਹੋਏ ਨੇ ਵਧੀਆ ਸੋਹਣੇ ਪਲਾਟੀ ਦੇ।
ਹਾਂ, ਇੱਕ ਸਾਲ। ਹਾਂਜੀ ਹਾਂਜੀ।
ਤੇ ਇਹ ਵੀ ਕਾਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਅੰਦਰੋਂ ਇੱਕ ਵਾਰ ਗੁਰਪ੍ਰੀਤ ਦਿਖਾ ਦੇ ਕਾਰ ਬਈ ਹਨਾ। ਤੇ ਅੰਦਰੋਂ ਕਾਰ ਬਹੁਤ ਸੋਹਣੀ ਹੈ, ਸੀਟ ਕਵਰ ਵਗੈਰਾ ਐਨ ਵਧੀਆ ਪਏ ਨੇ। ਤੇ ਇਹਦੀ ਵਰੰਟੀ ਵਗੈਰਾ ਮਿਲੂ ਕੰਪਨੀ ਦੇ ਨਾਲ ਤੁਹਾਨੂੰ?
ਨਹੀਂ, ਕੰਪਨੀ ਦੀ ਇਹਦੀ ਵੀ ਵਾਰੰਟੀ ਮਿਲੂਗੀ ਜੀ, ਮਿਲੂਗੀ, ਕਿਉਂ ਨਾ, ਕੰਪਨੀ ਨੂੰ ਵਾਰੰਟੀ ਮਿਲੂਗੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ ਇਹ ਕਾਰ ਲੈ ਜਾ ਸਕਦੇ ਹੋ ਤੁਸੀਂ। ਇਹ ਮੈਨੂਅਲ ਦੇ ਵਿੱਚ ਆਪਣੀ ਕਾਰ, ਇਹ ਵੀ ਕਾਰ ਸੋਹਣੀ ਆ ਤੇ ਚੰਗੀ ਕਾਰ ਆ ਤੇ ਵਧੀਆ।
ਇਹ ਸਾਡੀਆਂ ਸਾਰੀਆਂ ਜਿਹੜੀਆਂ ਕਾਰਾਂ, ਇਹ ਮੰਨ ਲਓ ਵੀ ਕ੍ਰਿਸਟਾ ਕਾਰਾਂ ਜੀ, ਇਹ ਕਾਰਾਂ ਤੁਸੀਂ ਆਉਣ ਸਾਰ ਜੇ ਤੁਹਾਡਾ ਫਿਰ ਵੀ ਮਨ ਨਹੀਂ ਖੜਦਾਗਾ, ਤੁਸੀਂ ਏਜੰਸੀ ਜਿਹਦਾ ਜਾ ਕੇ ਰਿਕਾਰਡ ਚੈੱਕ ਕਰਵਾ ਕੇ ਉਸ ਤੋਂ ਬਾਅਦ ਦੇ ਵਿੱਚ ਮੰਨ ਲਓ ਵੀ ਸਾਡੇ ਨਾਲ ਮੰਨ ਲਓ ਪ੍ਰਾਈਸ ਫਿਕਸ ਕਰ ਸਕਦੇ ਹੋ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ।
ਹਾਂ, ਬਿਲਕੁਲ ਰਿਕਾਰਡ ਚੈੱਕ ਕਰਾ ਦੇ, ਬਿਲਕੁਲ ਵਾਰੰਟੀ ਹੋਊਗੀ।
ਲਓ ਜੀ ਬਈ, ਮਤਲਬ ਰਿਕਾਰਡ ਚੈੱਕ ਕਰਵਾ ਕੇ।
ਮੇਰੀ 34,000 ਚੱਲੀ ਹੈ ਤੇ 34,000 ਹੀ ਚੱਲੀ ਹੋਈ ਹੈ।
ਠੀਕ ਹੈ,
ਜੇ ਉਹ 49,000 ਚੱਲੀ ਹੈ ਤੇ 49,000 ਹੀ ਚੱਲੀ ਹੋਈ ਹੈ।
ਠੀਕ ਹੈ, ਓਕੇ।
ਇਹਦੀ ਵਾਰੰਟੀ ਫੁੱਲ ਹੈ ਜੀ ਮੇਰੀ। ਹਾਂ, ਪੇਂਟ ਦੀ ਵੀ ਵਾਰੰਟੀ ਫੁੱਲ ਹੈ ਜੀ।
ਹੂੰ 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 ਲੈ ਬਈ ਹਨਾ, ਇਸ ਪੱਖੋਂ ਬਈ ਵਧੀਆ ਬਾਈ ਹੋਰੀ ਜਿਵੇਂ ਆਪਾਂ ਕਹਦੀ ਗੱਲ ਕਰਦੇ ਨੇ ਉਹੀ ਪੁੱਗੂਗੀ, ਵੀ ਇਹ ਨਹੀਂਗਾ ਵੀ ਤੁਹਾਨੂੰ ਗਲਤ ਮਿਲੂਗੀ।
ਹਾਂ ਹਾਂ,
ਆਹ ਦੇਖੋ, ਇਹਦਾ ਨੰਬਰ ਵੀ ਪੇਡ ਆ 0026 ਬਈ ਹਨਾ।
0026 ਨੰਬਰ ਆ ਗਿਆ।
ਠੀਕ ਹੈ। ਤੈਨੂੰ ਵਰਨਾ ਦਾ ਸਟਾਕ ਵੀ ਆਪਣੇ ਲਈ ਸੋਹਣਾ ਹੈ ਬਈ ਹਨਾ।
ਜਿਹੜਾ ਵਰਨਾ ਦਾ ਸਟਾਕ ਵੀ ਸਾਡੇ ਕੋਲੇ 15 ਰਜਿਸਟਰਡ 16 ਵਰਨਾ ਜੀ, 15 ਰਜਿਸਟਰਡ 16 ਵਰਨਾ ਜੀ।
ਹਾਂਜੀ ਹਾਂ, ਠੀਕ ਹੈ,
ਹਾਂ, ਇਹ ਤਕਰੀਬਨ 80-85 ਹਜ਼ਾਰ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਹਾਂ, ਇਹਦਾ 5.5 ਲੱਖ ਰੁਪਏ ਪ੍ਰਾਈਸ ਹੈ ਜੀ।
5 ਲੱਖ ਤੇ 50,000 ਰੁਪਈਆ।
ਹਾਂ, ਜੇ ਉਸ ਤੋਂ ਬਾਅਦ ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ, ਮੇਰੇ ਕੋਲੇ ਘੱਟ ਬਜਟ ਵਾਲੀਆਂ ਵੀ ਗੱਡੀਆਂ ਹੈਗੀਆਂ।
ਹਾਂਜੀ,
ਇਹ ਆਪਣੇ ਕੋਲੇ ਮਤਲਬ ਵੀ 13 ਮਾਡਲ ਕਾਰ ਆ ਜੀ, ਇਹ 13 ਮਾਡਲ ਕਾਰ ਆ।
ਠੀਕ ਹੈ ਜੀ,
ਇਹਦਾ 4.5 ਲੱਖ ਰੁਪਈਆ। ਇਹਦੇ ਤੇ ਲੋਨ ਤੁਹਾਨੂੰ ਮੈਂ 3.5 3.75 ਲੱਖ ਰੁਪਈਆ ਮੈਂ ਲੋਨ ਕਰ ਦੂੰਗਾ ਵੀਰ ਜੀ ਤੁਹਾਡੇ।
4,50,000 ਰੁਪਏ। ਠੀਕ ਹੈ ਜੀ।
ਹਾਂ, ਬਾਕੀ ਡਾਊਨ ਪੇਮੈਂਟ ਲਿਆਓ ਤੁਸੀਂ, ਗੱਡੀ ਦੇ ਦਿਆਂਗੇ ਜੀ।
ਲੈ ਬਾਈ, ਤੁਹਾਡਾ ਲੋਨ ਵੀ ਹੋ ਜੂ। ਅੱਛਾ, ਲੋਨ ਜਿੱਥੋਂ ਮਰਜ਼ੀ ਆ ਜੇ ਬੰਦਾ, ਮਤਲਬ ਪੰਜਾਬ ਦੇ ਵਿੱਚੋਂ ਜਿੱਥੇ ਮਰਜ਼ੀ।
ਕੋਈ ਦਿੱਕਤ ਨਹੀਂ ਜੀ, ਸਾਡੇ ਕੋਲ ਜਿੱਥੋਂ ਮਰਜ਼ੀ ਲਓ। ਇੱਕ ਆਪਦਾ ਤੁਸੀਂ ਆਧਾਰ ਕਾਰਡ ਤੇ ਪਿੰਨ ਕਾਰਡ ਨਾਲ ਲੈ ਕੇ ਆਉਣਾ ਜੀ, ਦੋ ਚੀਜ਼ਾਂ ਨਾਲ ਲੈ ਕੇ ਆ ਜਾਓ।
ਠੀਕ ਹੈ,
ਉਸ ਤੋਂ ਬਾਅਦ ਅਸੀਂ ਆਪਦਾ ਪ੍ਰੋਸੈਸ ਬਾਕੀ ਆਪੇ ਕੰਪਲੀਟ ਕਰ ਲਾਂਗੇ।
ਠੀਕ ਹੈ,
ਦੋ ਚੀਜ਼ਾਂ ਤੇ ਲਿਆ ਕੇ ਤੁਹਾਨੂੰ ਕਾਰ ਇੱਥੇ 1 ਘੰਟੇ ਹੀ ਤੁਹਾਨੂੰ ਕਾਰ ਦੇ ਦਾਂਗੇ।
ਓਕੇ। ਲੈ 1 ਘੰਟੇ ਦੇ ਵਿੱਚ ਵਿੱਚ ਲੋਨ ਕਰਾ ਕੇ ਕਾਰ ਦਾ ਸਟੀਅਰਿੰਗ ਤੁਹਾਡੇ ਹੱਥ 'ਤੇ ਮਿਲ ਜਾਣਾ।
ਹਾਂਜੀ ਹਾਂ,
ਅੱਛਾ, ਜੇ ਗੱਲ ਕਰਾਈ ਹੈ ਨਾ, ਜਿਹੜੇ ਆਪਾਂ ਗੱਲ ਕਰਦੇ ਆਂ ਵੀ ਜਿਹੜੀ ਕਾਰਾਂ ਇਹ ਵਾਲੀਆਂ ਕਾਰਾਂ ਆ ਹਨਾ, ਤੇ ਕੋਈ ਕਮੀ ਪੇਸ਼ੀ ਤਾਂ ਨਹੀਂ, ਜਿਵੇਂ 13 13 ਮਾਡਲ ਹੁੰਦੀ ਆ?
ਬਿਲਕੁਲ ਜੀ। ਤੁਸੀਂ ਜਦੋਂ ਕਾਰ ਦੀ ਸਾਡੀ ਟਰਾਈ ਲਾਓਗੇ, ਇਹ ਤੁਹਾਡੇ ਕੈਮਰੇ ਦੇ ਮਤਲਬ ਕੈਮਰੇ ਨਾਲ ਹੀ ਤੁਹਾਨੂੰ ਮੈਂ ਬੋਲ ਰਿਹਾ, ਸਾਰੀ ਵੀਡੀਓ ਮੇਰੀ ਰਿਕਾਰਡ ਹੋ ਰਹੀ ਹੈ।
ਹਾਂਜੀ ਹਾਂਜੀ
ਜਿਹੜੀ ਮੇਰੀ ਕਾਰ ਦੀ ਕੋਈ ਵੀ ਮਤਲਬ ਵੀ ਟਰਾਈ ਲਾਓਗੇ ਤੁਸੀਂ, ਕੋਈ ਟਰਾਈ ਦੇ ਵਿੱਚ ਤੁਸੀਂ ਮੈਨੂੰ ਕੋਈ ਵੀ ਨੁਕਸ ਦੱਸੋਗੇ, ਮੈਂ ਤੁਹਾਨੂੰ ਮੌਕੇ ਤੇ ਹੀ ਜਿਹੜਾ ਤੁਸੀਂ ਨੁਕਸ ਦੱਸੋਗੇ ਮੈਂ ਕਰਵਾ ਕੇ ਦੇਵਾਂਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਜਾਣ ਤੱਕ ਕੋਈ ਪੈਸਾ ਤੁਹਾਡਾ ਮੈਂ ਨਹੀਂ ਲੱਗਣ ਦਿੰਦਾ, ਮੇਰੀ ਗਰੰਟੀ ਹੈ ਇਸ ਚੀਜ਼।
ਲਓ ਜੀ ਬਾਈ ਹਨਾ, ਇਸ ਪੱਖੋਂ ਇਹ ਵਧੀਆ ਬਾਈ ਹਨਾ ਵੀ ਜੇ ਮੌਕ ਵੈਸੇ ਦੇਖੋ ਗੱਡੀਆਂ ਪੂਰੀਆਂ ਪ੍ਰਪੇਅਰ ਕਰਕੇ ਖੜਾਈਆਂ ਹੋਈਆਂ, ਕੋਈ 19 21 ਜੋ ਨੁਕਸ ਹੁੰਦਾ ਚਲੋ ਕਲੀਅਰ ਕਰੇ ਹੁੰਦੇ ਨੇ। ਤੇ ਅਗਲੀ ਕਾਰ ਆ ਗਈ ਆਪਣੇ ਲਵੇ ਸਿਆਜ਼, ਇਹ ਕਿਹੜਾ ਮਾਡਲ ਹੈ?
ਸਿਆਜ ਆ ਗਈ ਜੀ, 2015 ਮਾਡਲ ਹੈ ਜੀ, ZDI plus ਆ ਜੀ।
ਹਾਂਜੀ, ਠੀਕ ਹੈ,
ਹਾਂ, ਇਹ ਤਕਰੀਬਨ ਰਨਿੰਗ ਇਹਦੀ ਵੀ 80-85 ਹਜ਼ਾਰ ਹੈਗੀ ਹੈ।
80-85 ਹਜ਼ਾਰ ਕਿਲੋਮੀਟਰ।
ਹਾਂਜੀ ਹਾਂਜੀ।
ਅੱਛਾ, ਇਹਦਾ ਕਿੰਨਾ ਪ੍ਰਾਈਸ ਰੱਖਿਆ?
ਇਹਦਾ 5.5 ਲੱਖ ਰੁਪਏ।
5,50,000, ਮਾਡਲ 2015 ਮਾਡਲ ਬਾਈ, ਲੋਕਲ ਨੰਬਰ ਦੀ ਕਾਰ ਆ, PB 65 Mohali ਦਾ ਨੰਬਰ ਦੀ ਬਾਈ ਹਨਾ,
15 ਜੀ। ਹਾਂਜੀ ਹਾਂਜੀ। ਉਸ ਤੋਂ ਅੱਗੇ ਆ ਜਾਓ ਜੀ, ਇਹ ਆ ਗਈ 2019 ਮਾਡਲ।
19 ਮਾਡਲ ਆਟੋ।
ਹਾਂ, ਬਿਲਕੁਲ ਨਿਊ ਬ੍ਰਾਂਡ ਕਾਰ ਆ ਜੀ ਇਹ।
ਹਾਂਜੀ, ਤੇ ਇਹਦਾ ਕਿੰਨਾ ਪ੍ਰਾਈਸ ਰੱਖਿਆ?
ਹਾਂ, ਇਹਦਾ ਜੀ 9.5 ਲੱਖ ਰੁਪਇਆ ਨੰਬਰ ਲਵਾ ਕੇ।
ਉਹ 9,50,000 ਰੁਪਇਆ ਵਿਦ ਨੰਬਰ ਬਾਈ।
ਹਾਂ,
ਲਾਏ ਟਾਇਰ ਸੋਹਣੇ ਪਏ ਨੇ ਬਾਈ ਹਨਾ, ਕੋਈ ਕੰਮ ਖਰਚਾ ਤਾਂ ਨਹੀਂ ਕਾਰ ਜੀ?
ਨਹੀਂ ਬਿਲਕੁਲ ਨਹੀਂ ਜੀ, ਬਿਲਕੁਲ ਵਾਰੰਟੀ ਹੋਊਗੀ ਮੇਰੀ ਸਾਰੀ।
ਠੀਕ ਆ, ਵਿਦ ਸਨਰੂਫ ਵਾਲੀ ਕਾਰ ਆ ਬਾਈ ਹਨਾ ਤੁਹਾਡੀ ਹੈ।
ਉਸ ਤੋਂ ਬਾਅਦ ਬਿਲਕੁਲ ਨਿਊ ਬ੍ਰਾਂਡ ਜੀ, 2025 ਮਾਡਲ ਕਾਰ ਆ ਗਈ ਹੈ ਜੀ ਮੇਰੇ ਕੋਲ।
ਲਓ ਜੀ ਬਾਈ, ਏਜੰਸੀ ਦੇ ਵਿੱਚ ਜਾਣ ਦੀ ਲੋੜ ਨਹੀਂ, ਫਸਟ ਓਨਰ ਤੁਸੀਂ ਬਣੋਗੇ। XUV 700 variant ਕਾਰ ਦਾ ਕਿਹੜਾ ਇਹਦਾ?
ਇਹ X7 ਹੈ ਜੀ, Luxury ਜੀ।
AX7। ਲਓ ਜੀ, ਲਗਜ਼ਰੀ ਕਾਰ ਹੈ ਬਾਈ, ਟੌਪ ਵਾਲਾ ਮਾਡਲ ਹੈ ਜਿਹੜਾ ਹੁੰਦਾ।
ਹਾਂਜੀ, 2025 ਮਾਡਲ ਹੈ ਜੀ।
ਹਾਂਜੀ, ਇਹਦਾ ਰੇਟ ਕਿੰਨਾ ਰੱਖਿਆ ਆਪਾਂ?
ਹਾਂਜੀ ਹਾਂਜੀ। ਇਹਦਾ 20.5 ਲੱਖ ਰੁਪਏ।
20,50,000, ਓਨਰ
12,000 ਔਨ ਰਿਕਾਰਡ ਚੱਲੀ ਹੋਈ ਹੈ, ਏਜੰਸੀ ਰਿਕਾਰਡ ਦਾ 12,000 ਹੀ ਚੱਲੀ ਹੋਈ ਹੈ।
ਬਿਨਾਂ ਰਜਿਸਟਰਡ ਹੋਏ।
ਹਾਂਜੀ।
ਅੱਛਾ, ਮਤਲਬ ਹੁਣ ਇਹਦੇ ਓਨਰ ਅਸੀਂ ਫਸਟ ਬਣਾਂਗੇ।
ਤੁਸੀਂ ਪਹਿਲੀ ਪਾਰਟੀ ਤਾਂ ਮੰਨ ਲਓ ਵੀ ਬਿਲਿੰਗ ਤਾਂ ਹੋਈ ਵੀ ਹੈ ਜੀ, ਤੁਹਾਡੇ ਦੂਜੇ ਨਾਂ ਤੇ ਕਾਰ ਆਊ, ਦੂਜੇ ਨਾਂ ਤੇ ਕਾਰ।
ਹਾਂ ਹਾਂ ਹਾਂ, ਦੂਸਰੇ ਨਾਂ ਤੇ ਕਾਰ ਆਊ। ਠੀਕ ਆ, ਇਹੀ ਗੱਲ ਕਲੀਅਰ ਕਰਨੀ ਸੀ ਮੈਂ। ਠੀਕ ਹੈ ਜੀ। ਤੇ
ਉਸ ਤੋਂ ਬਾਅਦ ਆ ਜਾਓ ਜੀ ਇਹ ਥਾਰ, ਮਹਿੰਦਰਾ ਥਾਰ ਜੀ।
ਮਹਿੰਦਰਾ ਥਾਰ, ਇਹ ਕਿਹੜਾ ਮਾਡਲ ਹੈ?
ਮਹਿੰਦਰਾ ਥਾਰ ਤੁਹਾਨੂੰ 24 ਮਾਡਲ ਥਾਰ ਮਿਲੂਗੀ ਜੀ।
ਹਾਂਜੀ,
ਇਹਦੀ ਰਨਿੰਗ ਸਾਰੀ 13,000 ਰਨਿੰਗ ਚੱਲੀ ਹੋਈ ਹੈ ਜੀ ਸਾਰੀ।
ਓਕੇ,
ਹਾਂ, 4x2 ਆ, ਸਾਰੀ ਆਲ ਓਰੀਜਨਲ ਕਾਰ ਆ ਜੀ ਇਹ।
ਠੀਕ ਹੈ ਜੀ।
ਹਾਂ, ਇਹਦਾ ਪ੍ਰਾਈਸ ਹੈਗਾ ਜੀ 13.5 ਲੱਖ ਰੁਪਏ, 50,000।
ਇਹਦੇ ਪੈਸੇ? 13,50,000 ਰੁਪਏ ਨਵੀਂ ਥਾਰ ਬਈ। ਲੋ ਜਿਹੜੇ ਬਾਈ 4x2 ਥਾਰਾਂ ਮੰਗਦੇ ਨੇ ਤਾਂ ਇਹ ਕਾਰਾਂ ਤੁਸੀਂ ਲਿਜਾ ਸਕਦੇ ਹੋ, ਆਪਣੇ ਲਵੇ ਦੋ ਤਿੰਨ ਖੜੀਆਂ ਨੇ।
ਥਾਰ ਦੇ ਵਿੱਚ ਸਾਡੇ ਕੋਲੇ ਸਾਰੇ ਹੀ ਮਤਲਬ ਸਟਾਕ ਸਾਰਾ ਹੀ ਖੜਾ ਤਕਰੀਬਨ ਜੀ।
ਠੀਕ ਹੈ ਜੀ।
ਆਹ ਥਾਰ ਮੰਨ ਲਓ ਵੀ ਜੇ ਅਗਲੇ ਕਿਸੇ ਨੇ ਵਾਈਟ ਲੈਣੀ ਆ, ਵਾਈਟ ਦੇ ਵਿੱਚ 2024 ਮਾਡਲ ਥਾਰ ਇਹ ਆ ਗਿਆ ਜੀ।
ਹਾਂਜੀ ਹਾਂ, ਹਾਂਜੀ,
ਇਹ 33,000 ਰਨਿੰਗ ਚੱਲੀ ਹੈ ਜੀ, 33,000 ਚੱਲੀ।
33,000 ਕਿਲੋਮੀਟਰ।
ਇਹਦਾ ਵੀ 13.5 ਲੱਖ ਰੁਪਏ ਨੰਬਰ ਲਵਾ ਕੇ ਜੀ।
ਲਓ ਜੀ ਬਾਈ, ਚੱਕ ਲਓ ਬਈ, ਨੰਬਰ ਲਾ ਕੇ ਤੁਹਾਨੂੰ ਦਿੱਤਾ ਜਾਊਗਾ ਬਾਈ ਹਨਾ।
ਹਾਂਜੀ ਹਾਂਜੀ। ਇਹਨਾਂ ਕਾਰਾਂ ਦੀ ਜਿਹੜੀ ਵਰੰਟੀ ਤੁਸੀਂ ਆਣੇ ਆ, ਇਹਨਾਂ ਕਾਰਾਂ ਦੀ ਫੁੱਲ ਵਰੰਟੀ ਹੈ ਜੀ ਮੇਰੀ ਬਿਲਕੁਲ ਜੀ, ਕੰਪਨੀ ਦੀ।
ਹਾਲ ਤਾਂ ਕੰਪਨੀ ਦੀ ਪਈ ਹੈ। ਹਾਂਜੀ ਹਾਂ, ਤੇ ਆ ਆ ਗਈ ਆਪਣੇ ਕੋਲ ਰੌਕਸ। ਜੇ ਕੋਈ ਥਾਰ ਰੌਕਸ ਮੰਗ ਰਿਹਾ ਕੰਪਨੀ ਦਾ, ਵੇਟਿੰਗ ਹੈ ਬਈ ਇਹਨਾਂ ਤੇ, ਅਲਾਏ ਟਾਇਰ ਮੋਡੀਫਾਈ ਵਧੀਆ ਹੋਈ ਵੇ ਕਾਰ।
ਇਹਦਾ ਮੇਰੀ ਜਿਹੜੀ ਅਸੈਸਰੀ ਹੈਗੀ ਹੈ ਜੀ, 1.5 ਲੱਖ ਰੁਪਏ ਦੇ, ਘੱਟੋ ਘੱਟ 1.5 ਤੋਂ 2 ਲੱਖ ਰੁਪਏ ਦੀ ਅਸੈਸਰੀ ਲੱਗੀ ਹੋਈ ਹੈ ਜੀ ਇਸ ਕਾਰ।
ਠੀਕ ਹੈ ਜੀ।
2024 ਮਾਡਲ ਹੈ, 13,000 ਰਨਿੰਗ ਚੱਲੀ ਹੋਈ ਹੈ ਜੀ ਇਹ।
ਹਾਂਜੀ, ਓਕੇ,
ਸਾਰੀ ਰੀਜਨਲ ਹੈ, ਆਲ ਰੀਜਨਲ ਹੈ ਜੀ।
ਹਾਂਜੀ ਹਾਂ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਪੈਸੇ ਕਿੰਨੇ ਮੰਗਦੇ ਆਪਾਂ?
ਇਹਦਾ 19.5 ਲੱਖ ਰੁਪਏ ਜੀ।
19 ਲੱਖ ਤੇ 50,000 ਚ ਤੁਹਾਨੂੰ ਇਹ ਕਾਰ ਮਿਲਦੀ ਆ। 24 ਮਾਡਲ, 10ਵੇਂ ਮਹੀਨੇ ਦੀ ਨਿਕਲੀ ਹੋਈ ਆ ਕਾਰ ਹੈ ਬਈ। ਇਹ ਕਾਰ ਤੁਸੀਂ ਲੈ ਜਾ ਸਕਦੇ ਹੋਗੇ ਤੇ ਰੇਟ ਤੁਹਾਨੂੰ ਮੈਂ ਦੱਸਤਾ, ਲੋਨ ਹੋ ਜਾਣਾ।
ਹਾਂਜੀ ਹਾਂਜੀ।
ਅੱਛਾ, ਜੇ ਮੈਂ ਗੱਲ ਕਰਾਂ ਜਿਵੇਂ ਹੁਣ ਇਹਦੇ ਆਪਾਂ 20 ਲੱਖ, 19 ਲੱਖ ਕਿੰਨਾ ਵੀ ਰੇਟ ਮੰਗਿਆ ਇਹਦਾ ਤੇ?
ਇਹਦੇ ਤੇ ਤੁਹਾਨੂੰ ਵੀਰ ਜੀ ਮੈਂ ਲੋਨ ਜਿਹੜਾ ਹੈਗਾ ਉਹ ਤੁਹਾਨੂੰ ਮੈਂ 15.5 ਤੋਂ 16 ਲੱਖ ਰੁਪਏ ਲੋਨ ਕਰ ਦੂੰਗਾ ਤੁਹਾਨੂੰ।
ਠੀਕ ਆ, ਮਤਲਬ ਗੱਲ ਕਰਾਂ ਮੋਟਾ ਮੋਟਾ 5 ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਕਾਰ ਮਿਲ ਜਾਣੀ।
ਬਿਲਕੁਲ ਜੀ, ਲਿਆਓ, ਮੈਂ ਦੇ ਦੂੰਗਾ ਕਾਰ।
ਠੀਕ ਹੈ ਜੀ, 5 ਲੱਖ ਰੁਪਏ ਡਾਊਨ ਪੇਮੈਂਟ ਦੇ ਕੇ ਕਾਰ ਮਿਲ ਜਾਣੀ ਆ। ਆ ਆ ਗਈ ਆਪਣੀ ਸਕਾਰਪੀਓ।
ਉਸ ਤੋਂ ਬਾਅਦ ਆ ਸਕਾਰਪੀਓ ਆ ਗਈ 2018 ਮਾਡਲ ਜੀ, S11 ਜੀ।
ਹਾਂਜੀ,
S11 ਆ ਜੀ, 2018 ਮਾਡਲ ਹੈ। ਇਹ 65,000 ਜੈਨੂਅਨ ਚੱਲੀ ਹੋਈ ਹੈ, ਏਜੰਸੀ ਰਿਕਾਰਡ ਨਾਲ ਚੱਲੀ ਹੋਈ ਕਾਰ ਆ ਜੀ।
ਠੀਕ ਹੈ ਜੀ,
ਇਹਦੇ ਐਕਸਟਰਾ ਲਾਈਟ ਟਾਇਰ ਅਸੀਂ ਮੰਨ ਕੇ ਚਲੋ ਮਹਿੰਗੇ ਟਾਇਰ ਲੱਗੇ ਹੋਏ ਆ ਜੀ।
ਠੀਕ ਹੈ ਜੀ।
ਹਾਂ, ਪਲਾਟੀ ਦੇ ਲਾਈਟ ਟਾਇਰ ਲੱਗੇ ਹੋਏ ਆ ਜੀ, ਨਵੇਂ, ਬਿਲਕੁਲ ਨਵੇਂ ਟਾਇਰ ਆ ਜੀ।
ਲਓ ਜੀ ਬਾਈ, ਨਾਲ ਨਾਲ
75 ਤੋਂ 80,000 ਰੁਪਏ ਦਾ ਅਸੀਂ ਸੈੱਟ ਪਾਇਆ ਹੋਇਆ ਜੀ ਇਹ।
ਫੋਗ ਲੈਂਪ ਵੀ ਨਾਲ ਨਾਲ ਇਹਦੇ ਵਿੱਚ ਪਾਏ ਨੇ ਵਧੀਆ ਪੂਰੇ।
ਹਾਂਜੀ ਹਾਂਜੀ। ਇਹਦਾ ਪ੍ਰਾਈਸ ਹੈਗਾ ਜੀ 14 ਲੱਖ ਰੁਪਏ।
14 ਇਹ ਨੰਬਰ ਲਾ ਕੇ ਦੇਵਾਂਗੇ ਆਪਾਂ।
ਬਿਲਕੁਲ ਜੀ, ਜਿਹੜੀ ਅਸੀਂ ਕੋਈ ਵੀ ਕਾਰ ਸੇਲ ਕਰਦੇ ਹਾਂ ਜੀ, ਸਾਡਾ ਜਿਹੜਾ ਪ੍ਰਾਈਸ ਹੁੰਦਾ ਉਹ ਨੰਬਰ ਲਾ ਕੇ ਹੀ ਮਿਲਦਾ ਜੀ।
ਲਓ ਜੀ, ਵਿਦ ਨੰਬਰ ਤੁਹਾਨੂੰ ਇਹ ਕਾਰ ਮਿਲ ਜਾਣੀ ਹੈ ਬਾਈ, ਇਹ ਲੈ ਜਾਓ ਬਾਈ।
ਉਸ ਤੋਂ ਬਾਅਦ ਜੇ ਤੁਸੀਂ ਬਲੈਕ ਦੇ ਵਿੱਚ ਤੁਹਾਨੂੰ ਮੰਨ ਲਓ ਜੀ ਤੁਹਾਡੀ ਡਿਮਾਂਡ ਹੈਗੀ ਹੈ ਜੀ, ਉਹ 2021 ਮਾਡਲ ਹੈ ਜੀ।
ਹਾਂਜੀ ਹਾਂ, ਹਾਂਜੀ
2021 ਮਾਡਲ ਹੈ, S11 ਆ ਜੀ, 82,000 ਰਨਿੰਗ ਹੈ ਇਹਦੀ।
ਹਾਂਜੀ। ਪੈਸੇ?
82,000 ਰਨਿੰਗ ਹੈ, ਨਵੀਂ ਆ ਕਾਰ। ਇਹਦੇ ਵੀ ਐਕਸਟਰਾ ਲਾਈਟ ਟਾਇਰ ਲੱਗੇ ਹੋਏ ਆ ਜੀ।
ਹਾਂਜੀ
ਐਕਸਟਰਾ ਮਤਲਬ ਵੀ ਮਹਿੰਗੇ ਲਾਈਟ ਟਾਇਰ ਲੱਗੇ ਹੋਏ, ਅਸੈਸਰੀ ਮਹਿੰਗੀ ਲੱਗੀ ਹੋਈ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹਦਾ ਪ੍ਰਾਈਸ ਹੈਗਾ 16.5 ਲੱਖ ਰੁਪਏ ਜੀ, 50,000 ਰੁਪਏ।
16 ਲੱਖ ਤੇ 50,000 ਰੁਪਇਆ। ਲਓ 16।
ਜੇ ਟਾਟਾ ਦੇ ਵਿੱਚ ਕਿਸੇ ਨੇ ਲੈਣੀ ਆ ਜੀ, ਟਾਟਾ ਹੈਰੀਅਰ ਵੀ ਮੇਰੇ ਕੋਲ ਹੈਗੀ ਆ ਜੀ, 2019 ਮਾਡਲ ਜੀ।
ਅੱਛਾ, ਆਹ ਖੜੀ ਹੈ 19 ਮਾਡਲ ਆ।
ਹਾਂ, 19 ਮਾਡਲ ਟਾਟਾ ਹੈਰੀਅਰ ਹੈ, 00 ਚ ਨੰਬਰ ਆ ਗਿਆ।
ਠੀਕ ਹੈ ਜੀ।
ਇਹਦਾ ਮੰਨ ਕੇ ਚੱਲੋ ਵੀ 8.5 ਲੱਖ ਰੁਪਏ ਪ੍ਰਾਈਸ ਹੈ, 50,000।
8 ਲੱਖ ਤੇ 50,000 ਰੁਪਏ ਹੈਰੀਅਰ ਬਾਈ।
ਹਾਂ
ਲਓ ਵੀ ਮਿੱਤਰੋ, ਹੈਰੀਅਰ ਕਾਰ, ਟਾਟਾ ਦਾ ਲੋਹਾ, ਮਤਲਬ ਫੁੱਲ ਬਿਲਡ ਕੁਆਲਿਟੀ ਦਾ, ਆਹ ਕਾਰ ਲਿਜਾ ਸਕਦੇ ਹੋ ਤੁਸੀਂ।
ਹਾਂ।
ਆਹ XUV 500 ਜੀ,
ਇਹ 2013 ਮਾਡਲ ਜੀ।
13 ਮਾਡਲ, ਇਹਦੇ ਪੈਸੇ ਕਿੰਨੇ ਆਗੇ?
ਹਾਂ, ਇਹਦਾ 5.25 ਲੱਖ ਰੁਪਏ ਰੇਟ।
5.25 ਲੱਖ ਰੁਪਏ ਦੇ ਵਿੱਚ, ਇਹ ਨੰਬਰ ਲਾ ਕੇ, ਨੰਬਰ ਲਾ ਕੇ 5.25 ਲੱਖ ਰੁਪਏ।
ਬਿਲਕੁਲ ਜੀ, ਬੜਾ।
ਆਹ ਵਾਲੀ ਕਾਰ ਆ ਗਈ ਆਪਣੀ
ਇਹ ਕਾਰ 3.25 ਲੱਖ ਰੁਪਏ ਜੀ,
3.25 ਲੱਖ, ਮਾਡਲ 2000 ਕਿੰਨਾ ਕੁ ਹੋਏ?
2013 ਜੀ।
13 ਮਾਡਲ।
ਹਾਂ, ਇਹ 18 ਜੀ।
ਇਹ Honda Amaze 18 ਮਾਡਲ, ਇਹ ਡੀਜ਼ਲ ਪੈਟਰੋਲ ਹੈ?
ਹਾਂ, ਡੀਜ਼ਲ ਜੀ, ਡੀਜ਼ਲ।
ਇਸ ਪੈਸੇ
ਇਹਦਾ ਮੰਨ ਕੇ ਚੱਲੋ ਵੀ ਤੁਸੀਂ 5 ਲੱਖ ਰੁਪਏ ਰੇਟ ਹੈ।
5 ਲੱਖ ਰੁਪਈਆ ਬਾਈ।
ਹਾਂ, ਉਸ ਤੋਂ ਬਾਅਦ ਜੇ ਇੱਕ ਮਿੰਟ ਇਧਰ ਮਾਰੀ ਕੈਮਰਾ, ਜੇ ਤੁਸੀਂ ਮੰਨ ਲਓ ਛੋਟੇ ਮਾਡਲ 'ਚ ਬਲੈਕ ਲੈਣੀ ਆ, ਮੇਰੇ ਕੋਲ ਬਿਲਕੁਲ ਸਾਰੀ ਆਲ ਰੀਜਨਲ, ਸਾਰੀ ਆਲ ਰੀਜਨਲ, ਕਿਤੇ ਵੀ ਰੀਪੇਂਟ ਹੋਵੇ ਮੈਂ ਗੱਡੀ ਵਾਪਸ ਲਾਉਂਗਾ।
ਲਓ ਜੀ ਬਾਈ, ਬਾਕੀ ਹਾਂਜੀ ਹਾਂਜੀ ਹਾਂ, ਠੀਕ ਹੈ, ਹਾਂਜੀ,
ਠੀਕ ਹੈ, 2016 ਮਾਡਲ ਹੈ।
ਅੱਛਾ, ਠੀਕ ਹੈ ਜੀ,
ਹਾਂ, ਇਹਦੇ ਤੇ ਵੀ 70-80 ਹਜ਼ਾਰ ਰੁਪਏ ਦੀ, ਲੱਖ ਰੁਪਏ ਦੀ ਐਕਸੈਸਰੀ ਲੱਗੀ ਹੋਈ ਹੈ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਇਹ ਕਿੰਨੇ ਪੈਸੇ ਦੀ ਕਾਰ ਆ?
ਇਹ 11.5 ਲੱਖ ਰੁਪਏ ਤੇ 50,000 ਰੁਪਏ ਨੰਬਰ ਲਾ ਕੇ।
11 ਲੱਖ ਰੁਪਇਆ, 11 ਲੱਖ ਤੇ 50,000 ਰੁਪਇਆ। ਠੀਕ ਹੈ, 0098 ਨੰਬਰ ਆ, ਜੇ ਕਿਸੇ ਨੇ ਐਵੇਂ ਹੀ ਰੱਖਣਾ ਤਾਂ ਵੀ ਲੈ ਜਾ ਸਕਦੇ ਬਾਈ।
ਹਾਂ ਹਾਂ,
ਅੱਛਾ, ਜਿਵੇਂ ਹੁਣ ਆਪਾਂ ਜਿਹੜੇ ਰੇਟ ਦੱਸ ਰਹੇ ਹਾਂ ਕਾਰਾਂ ਦੇ, ਇਹ ਮੌਕੇ ਤੇ ਡਿਸਕਾਊਂਟ ਹੋਊਗਾ ਜਾਂ ਫਿਕਸ ਪ੍ਰਾਈਸ ਨੇ?
ਮੌਕੇ ਤੇ ਬਿਲਕੁਲ ਵੀ ਤੁਸੀਂ ਸਾਡੇ ਸ਼ੋਰੂਮ ਤੇ ਸਰ, ਤੁਸੀਂ ਕੋਈ ਵੀ ਕਸਟਮਰ ਆਉਂਦਾ, ਉਹ ਆਊਗਾ, ਅਸੀਂ ਉਹਨਾਂ ਦਾ ਬਿਲਕੁਲ ਮਾਨਤਾਨ ਕਰਾਂਗੇ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਅਸੀਂ ਕਰਾਂਗੇ।
ਹਾਂਜੀ ਹਾਂ। ਲਓ ਜੀ, ਇੱਕ
ਉਸ ਤੋਂ ਬਾਅਦ ਤੁਸੀਂ ਸਕਾਰਪੀਓ ਮਹਿੰਦਰਾ ਦੇ ਵਿੱਚ ਐਨ ਦੇ ਵਿੱਚ ਲੈਣੀ ਹੈ ਜੀ ਤੁਸੀਂ, ਬਿਲਕੁਲ all real new brand car ਆ ਜੀ ਇਹ।
ਇਹ ਤੋਹਫਾ, ਇਹ ਤੋਹਫਾ ਕਾਰ। ਹਾਂਜੀ ਹਾਂ,
ਹਾਂ, ਨਿਊ ਬ੍ਰਾਂਡ ਕਾਰ ਹੈ ਇਹ, 2022 ਮਾਡਲ ਹੈ ਜੀ।
22 ਮਾਡਲ, ਆਟੋਮੈਟਿਕ, 4x4, explore, luxury ਵਾਲਾ ਮਾਡਲ ਜਿਹੜਾ ਟੌਪ ਹੁੰਦਾ।
74,000 ਚੱਲੀ ਹੋਈ ਹੈ ਜੀ, 74,000 ਚੱਲੀ ਹੋਈ ਹੈ, 17.5 ਲੱਖ ਰੁਪਏ ਮਾਡਲ ਹੈ ਜੀ।
ਹਾਂਜੀ ਹਾਂ, 17 ਲੱਖ ਤੇ 50,000 ਰੁਪਏ ਦੇ ਵਿੱਚ। ਲਓ ਜੀ ਬਈ, ਆਹ ਕਾਰ ਲਿਜਾ ਸਕਦੇ ਹੋ ਤੁਸੀਂ, ਕਾਰ ਚੈੱਕ ਕਰ ਲਓ।
ਬਾਕੀ ਜਿਹੜਾ ਸਾਡੇ Mahindra first choice ਤੇ shan-e punjab ਤੇ ਕੋਈ ਵੀ ਕਸਟਮਰ ਆਉਂਦਾ ਹੈ, ਇਹ ਵੀਡੀਓ ਦੇਖ ਕੇ ਆਉਂਦਾ ਹੈ, ਸਾਡਾ ਇਸ ਤੇ ਆਫਰ ਹੈ, ਅਸੀਂ ਉਹਦੀ ਟੈਂਕੀ ਫੁੱਲ ਕਰਕੇ ਦੇਵਾਂਗੇ।
ਹਾਂਜੀ ਹਾਂ, ਹਾਂਜੀ, ਠੀਕ ਹੈ ਜੀ। ਲਓ ਜੀ, ਟੈਂਕੀ ਫੁੱਲ ਕਰਾ ਕੇ।
ਤੁਸੀਂ ਵੀਡੀਓ ਵੇਖ ਕੇ ਸਾਡੇ ਸ਼ੋਰੂਮ ਤੇ ਆਓ ਤੇ ਵੀਡੀਓ ਵੇਖ ਕੇ ਤੇ ਮਤਲਬ ਗੱਡੀ ਖਰੀਦੋ, ਤੁਹਾਨੂੰ ਟੈਂਕੀ ਮੈਂ ਫੁੱਲ ਕਰਵਾ ਕੇ।
ਲਓ ਜੀ ਬਈ, ਟੈਂਕ ਫੁੱਲ ਕਰਾ ਕੇ ਵਧੀਆ ਕਾਰ ਪਈ ਆ ਬਈ, ਹਨਾ ਜੇ ਕੋਈ।
ਬਾਕੀ ਸਾਡੇ ਸਭ ਤੋਂ ਵੱਧ ਜਿਹੜੀ ਸੁਵਿਧਾ ਹੈਗੀ ਹੈ ਜੀ ਲੋਨ ਦਾ, ਮਤਲਬ ਵੀ ਬਹੁਤ ਵਧੀਆ ਸੁਵਿਧਾ ਸਾਡੇ।
ਠੀਕ ਹੈ ਜੀ,
ਹਾਂ, ਲੋਨ ਅਸੀਂ ਮੰਨ ਕੇ ਚੱਲੋ ਵੀ 80, 85%, 90% ਅਸੀਂ ਲੋਨ ਕਰ ਦਿੰਦੇ ਹਾਂ ਜੀ।
ਇੰਨੀ ਕੁ ਅਪਰੂਵਲ ਲੈ ਲੈਂਦੇ ਆਪਾਂ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਣੇ ਲਈ ਆਹ ਕਰੇਟਾ ਕਾਰ ਵੀ ਖੜੀ ਆ।
ਕਰੇਟਾ ਜੀ 2018 1.4 ਜੀ, 2018 ਮਾਡਲ ਆ, 1.4 ਹੈ ਜੀ।
ਹਾਂਜੀ,
ਇਹਦਾ ਪ੍ਰਾਈਸ ਹੈਗਾ ਜੀ 8.5 ਲੱਖ ਰੁਪਏ ਜੀ।
ਇਹਦਾ ਰੇਟ 8.5 ਲੱਖ ਰੁਪਈਆ।
ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਇਹ ਬਲੈਕ ਕਲਰ ਦੇ ਵਿੱਚ, ਇੱਕ ਵਾਈਟ ਕਲਰ ਦੇ ਵਿੱਚ ਵੀ ਖੜੀ ਆ ਆਪਣੇ ਲਵੇ।
ਵਾਈਟ ਕਲਰ ਹੈ ਜੀ ਜਿਹੜੀ, ਉਹ 2015 ਮਾਡਲ ਹੈ।
15 ਮਾਡਲ।
ਹਾਂ, ਉਹ 7.5 ਲੱਖ ਰੁਪਏ ਜੀ।
ਲਓ ਜੀ, 15 ਮਾਡਲ, 7 ਲੱਖ ਤੇ 50,000 ਰੁਪਏ ਦੀ ਰੇਟ ਰੱਖਿਆ ਹੈ ਬਾਈ, ਹਨਾ।
ਹਾਂਜੀ ਹਾਂਜੀ।
ਮੌਕੇ ਤੇ ਮਾੜਾ ਮੋਟਾ ਜੋ ਵੀ ਬਣਿਆ ਨਾ, ਔਨ ਟੇਬਲ ਥੋੜਾ ਹੋ ਜਾਣਾ।
ਬਾਕੀ ਸਾਡੇ ਕੋਲੇ ਜਿਹੜਾ ਸਟਾਕ ਹੈਗਾ ਜੀ, ਸਟਾਕ ਇੱਥੇ ਜਿੰਨਾ ਸਟਾਕ ਹੈਗਾ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰਾ ਸ਼ੇਅਰ ਕਰਤਾ ਹੈ।
ਹਾਂਜੀ ਹਾਂ।
ਬਾਕੀ ਸਟਾਕ ਮੇਰੇ ਕੋਲੇ ਹੋਰ ਵੀ ਹੈਗਾ, ਕੋਈ ਵੱਡੀ ਕਾਰ ਲੈਣੀ ਆ, ਕੋਈ ਛੋਟੀ ਕਾਰ ਲੈਣੀ ਆ, ਵੱਡੀ ਕਾਰ ਲੈਣੀ ਆ, ਸਰ ਤੁਹਾਨੂੰ ਹਰੇਕ ਕਾਰ ਇੱਥੇ ਹਾਜ਼ਰ ਮਿਲੂਗੀ।
ਹੂੰ ਹੂੰ ਹਾਂਜੀ ਹਾਂ, ਠੀਕ ਆ। ਤੇ ਬਾਈ ਆਪਣੇ ਲਈ ਕੀਆ ਦੀ ਕਾਰ ਵੀ ਖੜੀ ਆ ਵੀ, ਆਹ ਕਾਰ ਆ।
ਹੁਣ ਕੀਆ ਆ ਗਈ ਹੈ ਜੀ ਸਾਡੇ ਕੋਲੇ, ਕੀਆ ਆ ਗਈ, ਬਿਲਕੁਲ ਕੀਆ ਸੋਨੇਟ ਹੈ ਜੀ, 76,000 ਜੈਨੂਅਨ ਏਜੰਸੀ ਰਿਕਾਰਡ ਦਾ ਚੱਲੀ ਆ ਤੇ ਸਾਰੀ ਓਰੀਜਨਲ ਪੇਂਟ ਦੀ ਹੈ ਜੀ, ਆਲ ਓਰੀਜਨਲ ਪੇਂਟ ਦੀ ਆ।
ਹਾਂਜੀ ਹਾਂ, ਹਾਂਜੀ,
ਇਹਦੀ ਮੇਰੀ ਪੇਂਟ ਦੀ ਗਰੰਟੀ ਹੋਊਗੀ ਜੀ।
ਠੀਕ ਆ ਜੀ।
ਹਾਂ, ਸਾਰੀ ਕੰਪਨੀ ਗਰੰਟੀ ਹੈ, ਬਿਲਕੁਲ ਟਾਇਰ ਲੱਗੇ ਹੋਏ, ਨਵੇਂ ਲੱਗੇ ਹੋਏ।
ਇਹ ਆਟੋ ਦੇ ਵਿੱਚ ਹੈ ਜੀ?
ਹਾਂਜੀ ਹਾਂਜੀ
ਲਓ ਜੀ ਬਈ, ਇਹ ਆਟੋਮੈਟਿਕ ਦੇ ਵਿੱਚ ਆ ਕਾਰ।
ਹਾਂਜੀ। ਇਹਦਾ ਪ੍ਰਾਈਸ ਹੈਗਾ ਜੀ 10.5 ਲੱਖ ਰੁਪਏ,
ਇਹ ਲਾਸਟ ਕਾਰ ਆਪਣੀ। 10 ਲੱਖ ਤੇ 50,000 ਰੁਪਿਆ, 21 ਮਾਡਲ।
21 ਮਾਡਲ ਹੈ ਜੀ।
ਮੈਂ ਅੰਦਰੋਂ ਦਿਖਾ ਦਾਂ ਇੱਕ ਵਾਰ ਤੁਹਾਨੂੰ।
ਚੈੱਕ ਕਰਾਓ ਸਾਰੇ ਕਾਰ।
ਤੇ ਅੰਦਰੋਂ ਕਾਰ ਚੈੱਕ ਕਰ ਲਓ ਬਈ, ਅੰਦਰੋਂ ਪੂਰੀ ਐ, ਪੂਰੀ ਵਧੀਆ ਕਾਰ ਹੈ। ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋ, ਬਹੁਤ ਘੱਟ ਚੱਲੀ ਹੋਈ ਕਾਰ ਤੇ ਲਿਫਾਫੇ ਚੜੇ ਹੋਏ ਨੇ। ਲਿਫਾਫੇ ਵੀ ਉਹ ਨਹੀਂ ਵੀ ਬਾਅਦ ਚ ਚੜੇ, ਜਿਹੜੇ ਓਰੀਜਨਲ ਆਉਂਦੇ ਨਾ ਉਹੀ ਨਹੀਂ।
ਬਿਲਕੁਲ ਜੀ, ਬਿਲਕੁਲ।
ਤੇ ਇਹ ਕਾਰ ਤੁਸੀਂ ਲਿਜਾ ਸਕਦੇ ਹੋਗੇ। ਤੇ ਬਾਕੀ ਗੱਲ ਕਰਾਂ ਵੀ ਵਿਜ਼ਿਟ ਕਰ ਲਿਓ, shree muktsar sahib ਦੇ ਵਿੱਚ ਆ ਜਾਓ।
ਦੀ first choice Mahindra ਦੇ ਉੱਤੇ ਤੇ ਗੱਲ ਕਰਾਂ ਵੀ shan-e punjab enterprises ਦੇ ਉੱਤੇ, ਤੇ ਆਪਣੀ ਲੋਕੇਸ਼ਨ ਕਿੱਥੇ ਆ ਆਪਣੀ ਇਹ?
ਲੋਕੇਸ਼ਨ ਜੀ, ਜਦੋਂ ਬਠਿੰਡਾ ਤੋਂ ਬਾਈਪਾਸ ਜਾਂਦੇ ਆ, ਬਠਿੰਡਾ ਰੋਡ ਤੋਂ ਲੈ ਕੇ ਬਾਈਪਾਸ ਜਾਂਦੇ ਆ, ਕੱਸੀ ਦੇ ਨਾਲ ਜੀ, ਮਲੋਟ ਰੋਡ ਦੇ ਨੇੜੇ ਸਾਹਮਣੇ ਸੋਨਾਲੀਕਾ ਏਜੰਸੀ ਦੇ ਬਿਲਕੁਲ ਸਾਹਮਣੇ shan-e punjab enterprise, ਵੱਡੇ ਸਾਰੇ ਸਾਡੇ ਬਹੁਤ ਬੋਰਡ ਲੱਗੇ ਹੋਏ ਆ ਜੀ।
ਹਾਂਜੀ ਹਾਂਜੀ ਹਾਂ।
ਤਕਰੀਬਨ ਜਦੋਂ ਕੱਸੀ ਦੇ ਨਾਲ ਤੁਸੀਂ ਬਾਈਪਾਸ ਆਓਗੇ, ਸਾਡਾ ਪਤਾ ਲੱਗ ਹੀ ਜਾਂਦਾ ਜੀ ਸਰ।
ਲਓ ਜੀ ਬਾਈ, ਵਿਜ਼ਿਟ ਕਰ ਲਓ ਬਾਈ, ਨੰਬਰ ਮੈਂ ਸਕਰੀਨ ਤੇ ਪਾਤੇ, ਤੇ ਹੋਰ ਕਾਰਾਂ ਦੇਖਣ ਵਾਸਤੇ ਤੇ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ ਬਾਈ, ਹਨਾ। ਸਤਿ ਸ਼੍ਰੀ ਅਕਾਲ ਜੀ।